ਸਭ ਤੋਂ ਜ਼ਿਆਦਾ ਜਲੰਧਰ ਨੂੰ ਰੋਮਾਂਚ ਦੇਖਦੇ ਆ ਤਾਂ ਉਹ ਹੈਗਾ ਤੱਕੜੀ ਚੋਣ ਨਿਸ਼ਾਨ ਦੇ ਉੱਤੇ ਸੁਰਜੀਤ ਕੌਰ ਦਾ ਲੜਨਾ। ਜਿਹੜੀ ਨਵੀਂ ਜਾਣਕਾਰੀ ਅੱਗੇ ਆ ਰਹੀ ਆ, ਉਹਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ, ਸਰਦਾਰ ਰਵਿੰਦਰ ਸਿੰਘ ਉਹਦੀ ਸਪੋਰਟ ਕਰਨ ਜਾ ਰਹੇ ਆ, ਮਦਦ ਕਰਨ ਜਾ ਰਹੇ ਆ ਆਰਥਿਕ ਤੌਰ ਤੇ, ਤੇ ਬਾਕੀ ਸਾਰੇ ਜਿਵੇਂ ਤੁਸੀਂ ਗੱਲ ਕਰ ਹੀ ਰਹੇ ਸੀ ਬਹੁਤ ਸਾਰੇ ਰਖੜਾ ਸਾਹਿਬ ਦੀ ਗੱਲ। ਸੋ ਜੇ ਇਹਨੂੰ ਇੱਕ ਵਾਰੀ ਗੱਲ ਨੂੰ ਅੱਗੇ ਤੋਰ ਦਿਓ।
ਬਿਲਕੁਲ, ਜਿਹੜੀ ਸਭ ਤੋਂ ਇੰਟਰਸਟਿੰਗ ਹੁਣ ਉੱਥੇ ਚੀਫ ਮਿਨਿਸਟਰ ਬੈਠਾ ਹੈ, ਬੀਜੇਪੀ ਦੀ ਟੌਪ ਲੀਡਰਸ਼ਿਪ ਬੈਠੀ ਹੈ, ਕਾਂਗਰਸ ਦੀ ਬੈਠੀ ਹੈ, ਪਰ ਉਹਨਾਂ ਦਾ ਜਿਹੜਾ ਔਰਾ ਉਹ ਮੱਧਮ ਜਿਹਾ ਹੋ ਗਿਆ। ਹੁਣ ਮੇਨ ਫੋਕਸ ਹੋਈ ਇਹਦੇ ਤੇ ਗਿਆ ਕਿ ਤੱਕੜੀ ਦੇ ਚੋਣ ਨਿਸ਼ਾਨ ਤੇ ਕੀ ਹੋਊਗਾ। ਔਰ ਅਕਾਲੀ ਦਲ ਬੀਐਸਪੀ ਨੂੰ ਪਵਾ ਰਿਹਾ ਹੈ, ਬੀਐਸਪੀ ਔਰ ਅਕਾਲੀ ਦਲ ਦੇ ਜਿਹੜਾ ਰਾਈਵਲ ਕੈਂਡੀਡੇਟ ਹੀ ਕਹੋ ਹੁਣ, ਪਰ ਅਫੀਸ਼ੀਅਲ ਕੈਂਡੀਡੇਟ ਹੈ ਉਹ, ਜੋ ਤੱਕੜੀ ਦਾ ਚੋਣ ਨਿਸ਼ਾਨ ਉਹਨਾਂ ਕੋਲ ਹੈ, ਤੇ ਉਹ ਕਿਵੇਂ ਮਤਲਬ ਕੀ ਨਿਕਲੇਗਾ ਈਵੀਐਮ ਦੇ ਵਿੱਚੋਂ, ਜਿਹੜਾ ਵੀ ਰਿਜ਼ਲਟ ਨਿਕਲੂਗਾ ਉਹਦੇ ਤੇ ਜ਼ਿਆਦਾ ਮੰਥਨ ਹੋਣਗੇ ਇਹਦੀ ਬਜਾਏ ਕਿ ਕੌਣ ਜਿੱਤਿਆ ਕੌਣ ਹਾਰਿਆ। ਬਾਕੀ ਗੱਲ ਠੀਕ ਹੈ ਕਿ ਭਗਵੰਤ ਮਾਨ ਹੋਣੀ ਵੀ ਜਿਹੜਾ ਤੇਰਾਂ ਜ਼ੀਰੋ ਵਾਲਾ ਕੰਮ ਸੀ, ਜਿਹੜਾ ਹਾਰੇ ਹੋਏ ਨੇ ਉਹ ਸਾਰੇ ਮਾਮਲੇ ਦੇ ਵਿੱਚ, ਜਿਵੇਂ ਸੰਗਰੂਰ ਤੋਂ ਹਾਰ ਗਏ ਸੀ ਬਾਈ ਇਲੈਕਸ਼ਨ, ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ ਉਦੋਂ ਪਾਰਲੀਮੈਂਟ, ਤੇ ਮੁੜ ਕੇ ਜਲੰਧਰ ਤੇ ਉਹਨਾਂ ਨੇ ਬਹੁਤ ਫੋਕਸ ਕੀਤਾ। ਫਿਰ ਜਲੰਧਰ 'ਚ ਸੁਸ਼ੀਲ ਕੁਮਾਰ ਰਿੰਕੂ ਨੂੰ ਲਿਆ ਕੇ ਤੇ ਕੈਂਡੀਡੇਟ ਬਣਾਇਆ ਪਹਿਲਾਂ ਕਾਂਗਰਸ ਚੋਂ, ਫਿਰ ਉਹ ਜਿਤਾਇਆ, ਤੇ ਫਿਰ ਜਨਰਲ ਚੋਣ ਦੇ ਵਿੱਚ ਰਿੰਕੂ ਬੀਜੇਪੀ ਨਾਲ ਚਲਾ ਗਿਆ, ਤੇ ਹੁਣ ਉਹਨਾਂ ਦੇ ਕੈਂਡੀਡੇਟ ਕਰਕੇ ਜਿਹੜਾ ਮਤਲਬ ਅੰਗੁਰਾਲ ਕਰਕੇ ਇਹ ਖਾਲੀ ਹੋਈ ਹੈ, ਸ਼ੀਤਲ ਅੰਗੁਰਾਲ ਕਰਕੇ, ਸ਼ੀਤਲ ਅੰਗੁਰਾਲ ਬੀਜੇਪੀ ਦਾ ਕੈਂਡੀਡੇਟ ਹੈ।
ਹੂੰ ਹੂੰ
ਇੱਕ ਤਾਂ ਇਹਦੇ ਪ੍ਰੋਫਾਈਲ ਇਹੋ ਜਿਹੇ ਬਹੁਤ ਇਹ ਜਿਹੜੀਆਂ ਚੀਜ਼ਾਂ ਨੇ ਕਿ ਤੁਸੀਂ ਕਿਹਨੂੰ ਉਹ ਦਿੱਤਾ। ਇੱਕ ਉੱਥੇ ਤਾਂ ਚੱਲ ਹੀ ਰਿਹਾ ਜਿਹੜਾ ਕਾਂਗਰਸ ਮੇਨਲੀ ਚਲਾ ਰਹੀ ਹੈ ਕਿ ਟਰਨ ਕੋਟ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਤਾਂ ਬਿਲਕੁਲ ਨਾ ਮਤਲਬ ਉਹ ਕਰੋ। ਦਲ ਬਦਲੂ ਤਾਂ ਹੁਣ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਨੇ ਮੇਨਲੀ, ਕਾਂਗਰਸ ਨੇ ਵੀ ਆਪਦੇ ਵਰਕਰ ਨੂੰ ਟਿਕਟ ਦਿੱਤੀ ਹੈ ਔਰ ਅਕਾਲੀ ਦਲ ਨੇ ਵੀ ਦੇਤੀ ਹੈ ਇੱਕ ਲੈਵਲ ਦੀ।
ਜੀ
ਅਕਾਲੀ ਦਲ ਨੇ ਵਿਡਰਾ ਕਰ ਲਈ ਹੈ, ਉਹ ਤਾਂ ਬਿਲਕੁਲ ਹੀ ਪੁਰਾਣਾ ਪਰਿਵਾਰ ਇਹੋ ਜਿਹੀ ਹੈ ਕਿ ਕਹਿੰਦੇ ਨੇ ਪੰਥਕ ਪਰਿਵਾਰ ਹੈ, ਲਗਾਤਾਰ ਲੜਦਾ। ਤਾਂ ਦੋ ਤੇ ਫੋਕਸ ਕਰਨ ਲਈ ਇੱਕ ਮੈਸੇਜ ਆ ਰਿਹਾ ਫਿਰ ਕਿ ਦਲ ਬਦਲੂਆਂ ਨੂੰ ਉਹ ਨਾ ਕਰੋ। ਪਰ ਜੀ ਜਾਨ ਨਾਲ ਚੀਫ ਮਿਨਿਸਟਰ ਲੜ ਰਹੇ ਨੇ, ਆਪਣਾ ਜਿਹੜਾ ਪੁਰਾਣਾ ਇੱਕ ਸਵਾਲੀਆ ਨਿਸ਼ਾਨ ਲੱਗਿਆ, ਸ਼ਾਇਦ ਉਹਨਾਂ ਨੂੰ ਲੱਗਦਾ ਕਿ ਰਿਵਾਈਵਲ ਹੋ ਜੇ ਥੋੜਾ ਬਹੁਤ ਵੀ ਜੇ ਮੈਂ ਸੀਟਾਂ ਜਿੱਤਦਾ ਜਿੰਨੀਆਂ ਵੀ ਬਾਈ ਇਲੈਕਸ਼ਨ ਆਉਣਗੀਆਂ। ਸਵਾਲ ਸੁਰਜੀਤ ਕੌਰ ਦੇ ਵਿੱਚ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਇਹਦੀ ਬਜਾਏ ਕਿ ਬੀਐਸਪੀ ਨਾਲ ਹੋ ਗਿਆ ਜਾਂ ਬਾਕੀ ਹੋ ਗਿਆ, ਬਹੁਤ ਸਾਰੇ ਲੀਡਰ ਇਹ ਕਹਿ ਰਹੇ ਨੇ, ਜਿਹੜੀ ਗੱਲ ਉਧਰੋਂ ਆ ਰਹੀ ਹੈ ਕਿ ਜੀ ਜਦੋਂ ਪ੍ਰਧਾਨ ਨੂੰ ਬੀਐਸਪੀ ਨਾਲ ਬਣ ਗਿਆ ਗੱਲ ਤਾਂ ਫਿਰ ਇਹਨਾਂ ਨੂੰ ਵਿਡਰਾ ਕਰ ਲੈਣਾ ਚਾਹੀਦਾ ਸੀ। ਪਰ ਉਹਨਾਂ ਸਾਰਿਆਂ ਦਾ ਇਹ ਕਹਿਣਾ ਕਿ ਵਿਡਰਾ ਕਰ ਲੈਣਾ ਚਾਹੀਦਾ ਸੀ, ਇੱਕ ਪ੍ਰੋਪਰ ਤਰੀਕਾ ਕੋਈ ਨਹੀਂ ਹੈ ਪਾਰਟੀ ਦਾ। ਜਿਹੜੀ ਕਮੇਟੀ ਤੁਸੀਂ ਬਣਾਤੀ ਸੀ ਉਹਦੀ ਮੀਟਿੰਗ ਕਿਉਂ ਨਹੀਂ ਸੱਦੀ ਗਈ? ਚਾਰ ਮੈਂਬਰੀ ਕਮੇਟੀ, ਉਹਨਾਂ ਦਾ ਕੀ ਵਜੂਦ ਰਹਿ ਗਿਆ?
ਹੂੰ
ਲੋਕਲ ਜਿਹੜੇ ਸਾਰਿਆਂ ਦੇ ਵਿੱਚ ਇਹ ਟਿਕਟ ਦਿੱਤੀ ਗਈ ਉਹਨਾਂ ਦੀ ਕਿਉਂ ਨਹੀਂ ਗੱਲ ਸੁਣੀ ਗਈ? ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਪੱਧਰ ਦੇ ਉੱਤੇ ਜਾ ਰਹੀਆਂ ਨੇ। ਹੁਣ ਜਦ ਚਲੋ ਇਹ ਮਾਮਲੇ ਤਾਂ ਨਿਬੜ ਗਏ, ਹੁਣ ਪਹਿਲੀ ਗੱਲ ਇਹ ਹੈ ਕਿ ਕੀ ਅਕਾਲੀ ਦਲ ਦਾ ਕੋਈ ਜਲੰਧਰ ਦਾ ਸ਼ਹਿਰੀ ਪ੍ਰਧਾਨ ਕੁਲਵੰਤ ਸਿੰਘ ਜਾਂ ਹੋਰ ਬੰਦੇ ਜਿਹੜੇ ਸੁਖਬੀਰ ਸਿੰਘ ਗਰੁੱਪ ਨਾਲ ਨੇ, ਉਹ ਬੀਜੇਪੀ ਦੀ ਕੰਪੇਨ ਕਰਦੇ ਨਜ਼ਰ ਵੀ ਆਉਣਗੇ?
ਜਾਂ ਕੇਵਲ ਇਹਦੀ ਬੀਐਸਪੀ ਦੀ? ਕੀ ਉਹ ਇਸ ਐਂਗਲ ਤੋਂ ਨੇ ਵੀ ਹੁਣ ਆਪਾਂ ਪੂਰਾ ਜ਼ੋਰ ਲਾਵਾਂਗੇ, ਜਾਂ ਹਜੇ ਵੀ ਇੰਨੇ ਨਾਲ ਬਹਿ ਜਾਣਗੇ ਵੀ ਚੱਲ ਛੱਡੋ, ਆਪਾਂ ਇੱਕ ਫੈਸਲਾ ਕਰਤਾ ਹੈ, ਐਲਾਨ ਕਰਤਾ ਹੈ, ਹੁਣ ਕੋਈ ਗੱਲ ਨਹੀਂ ਇਸ ਲੈਵਲ ਦੀ ਹੋਏਗੀ। ਇਹਦੇ ਨਾਲ ਹੋਰ ਇੰਟਰਸਟਿੰਗ ਬਣੇਗਾ ਜੇ ਉਹ ਉਹਨਾਂ ਦੀ ਚੋਣ ਕੰਪੇਨ ਵੀ ਕਰਨ ਜਾਂਦੇ ਨੇ।
ਹੂੰ
ਤੇ ਦੂਜੀ ਗੱਲ ਇਹ ਹੈ ਕਿ ਬੀਬੀ ਇੱਕ ਵਾਰ ਬਿਲਕੁਲ ਕਹਿੰਦੇ ਨੇ ਗਰੀਬ ਪਰਿਵਾਰ ਸੀ, ਸਾਢੇ ਤਿੰਨ ਚਾਰ ਲੱਖ ਦੇ ਉਹਨਾਂ ਨੇ ਪਹਿਲਾਂ ਜਿਹੜੇ ਬਣਵਾਏ ਹੋਏ ਸੀਗੇ ਪ੍ਰੈਸ 'ਚ ਪਏ ਪੋਸਟਰ ਵਗੈਰਾ, ਉੱਥੇ ਉਹਨਾਂ ਨੂੰ ਇੱਕ ਦਿੱਕਤ ਆ ਰਹੀ ਹੈ ਕਿਉਂਕਿ ਉਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ ਦੀ ਵੀ ਫੋਟੋ ਲਾਈ ਹੋਈ ਸੀ, ਬਾਕੀਆਂ ਦੀ ਵੀ ਫੋਟੋ ਸੀਗੀ, ਤੇ ਆਪਾਂ ਕਿਵੇਂ ਕਰੀਏ ਹੁਣ? ਕੀ ਉਹ ਹੁਣ ਬਾਗੀ ਬੰਦਿਆਂ ਦੀਆਂ ਫੋਟੋਆਂ ਲਾ ਦੇ, ਬੀਬੀ ਜਗੀਰ ਕੌਰ ਦੀ ਲਾ ਦੇ, ਗੁਰਪ੍ਰਤਾਪ ਸਿੰਘ ਵਡਾਲਾ ਵੀ ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਬਾਕੀ ਵੱਡੇ ਲੀਡਰ ਨੇ, ਪਰ ਸਟ੍ਰੈਟਜੀਕਲੀ ਫੈਸਲਾ ਸ਼ਾਇਦ ਉਹਨਾਂ ਨੇ ਇਹ ਕੀਤਾ, ਫੋਟੋ ਕਿਸੇ ਦੀ ਨਹੀਂ, ਤੱਕੜੀ ਲਾਓ ਤੇ ਬੀਬੀ ਆਪਦੀ ਫੋਟੋ ਤੇ ਤੱਕੜੀ ਦੀ ਫੋਟੋ ਤੇ ਅਕਾਲੀ ਅਕਾਲੀ ਦਲ ਦਾ ਜਿਹੜਾ ਮੇਨ ਸਿੰਬਲ ਹੈ, ਇਸ ਆਧਾਰ ਤੇ ਬਾਕੀ ਦੀਆਂ ਫੋਟੋਆਂ ਕੱਢ ਦਿਓ ਜਿਹੜੇ ਚਾਹੇ ਪ੍ਰਧਾਨ ਜਾਓ ਜੇ ਨਹੀਂ ਚਾਹੁੰਦੇ ਤਾਂ ਆਪਣੇ ਆਪ ਦੇ ਵਿੱਚ।
ਜੀ
ਇੱਕ ਤਾਂ ਇਹ ਇੰਟਰਸਟਿੰਗ ਪਹਿਲੂ ਹੈ। ਦੂਜਾ ਪਹਿਲੂ ਫਾਈਨਾਂਸ ਦਾ ਸੀ। ਪਹਿਲਾਂ ਵੀ ਆਪਾਂ ਕੱਲ੍ਹ ਦੇ ਪ੍ਰੋਗਰਾਮ 'ਚ ਗੱਲ ਕੀਤੀ ਕਿ ਇੱਕ ਸੱਜਣ ਇੱਕ ਲੱਖ ਰੁਪਏ ਕਹਿੰਦੇ ਸੀ ਕਿ ਆਪਾਂ ਦੇ ਕੇ ਆਉਂਦੇ ਹਾਂ, ਵਡਾਲਾ ਸਾਹਿਬ ਨੂੰ ਦੇ ਆਉਂਦੇ ਹਾਂ, ਬਾਕੀ ਅੱਗੇ ਕਰਨਗੇ। ਔਰ ਇਹ ਗੱਲ ਚੱਲੀ ਹੋਈ ਹੈ ਕਿ ਸਾਰਿਆਂ ਨੂੰ ਉਹਨਾਂ ਨੇ ਇਹ ਕਿਹਾ ਜਿਹੜੇ ਮੇਨ ਬੰਦੇ ਨੇ ਅਕਾਲੀ ਦਲ ਤੋਂ, ਜਿਨ੍ਹਾਂ ਨੂੰ ਬਾਗੀ ਗਰੁੱਪ ਸਮਝਿਆ ਜਾਂਦਾ, ਵੀ ਤੁਸੀਂ ਮਿਨੀਮਮ ਹਰੇਕ ਮੇਨ ਲੀਡਰ ਲੱਖ ਲੱਖ ਰੁਪਇਆ ਤਾਂ ਦਿਓ, ਜਿਹੜੇ ਜ਼ਿਆਦਾ ਕਰ ਸਕਦੇ ਨੇ ਥੋੜੇ ਜਿਹੇ। ਔਰ ਇਹ ਕਿਹਾ ਵੀ ਜਾ ਰਿਹਾ ਕਿ ਰੱਖੜਾ ਸਾਹਿਬ ਤੇ ਥੋੜਾ ਜਿਹਾ ਜ਼ਿਆਦਾ ਉਹ ਮਤਲਬ ਉਹ ਬੋਝ ਜਾਂ ਕਹੋ ਉਹਨਾਂ ਦੀ ਹਾਲਤ ਨੂੰ ਦੇਖ ਕੇ ਵੀ ਤੁਸੀਂ ਥੋੜਾ ਜਿਹਾ ਹੋਰ ਜ਼ਿਆਦਾ ਇਕੱਠੇ ਕਰੋ। ਪਰ ਵੈਸੇ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਫੰਡ ਕੰਨੀਓ ਹੁਣ ਕੋਈ ਪ੍ਰੋਬਲਮ ਨਹੀਂ ਆਏਗੀ ਬੀਬੀ ਦੀ ਕੰਪੇਨ ਦੇ ਮਾਮਲੇ 'ਚ। ਕੱਲਾ ਉਹ ਨਹੀਂ, ਬਹੁਤ ਸਾਰੇ ਵਰਕਰ ਕਹਿੰਦੇ ਨੇ, ਇਹ ਕਹਿ ਰਹੇ ਨੇ ਵੀ ਦਸ ਹਜ਼ਾਰ ਮੇਰਾ ਵੀ ਕਰ ਦਿਓ ਜੀ, ਦਸ ਹਜ਼ਾਰ ਮੇਰਾ ਕਰ ਦਿਓ, ਦਸ ਹਜ਼ਾਰ ਮੇਰਾ ਕਰ ਦਿਓ। ਜਦੋਂ ਜਨਤਾ ਚੱਲਦੀ ਆ ਤਾਂ ਦਸ ਦਸ ਹਜ਼ਾਰ ਨਾਲ ਹੀ, ਜਿਵੇਂ ਕਹਿੰਦੇ ਨੇ ਨਾ, ਮਤਲਬ ਫੂਹੀ ਫੂਹੀ ਨਾਲ ਹੀ ਜਾਂ ਤੁਪਕੇ ਤੁਪਕੇ ਨਾਲ ਤਲਾਅ ਭਰ ਜਾਂਦਾ ਜਦੋਂ ਕੋਈ ਗੱਲ ਹੁੰਦੀ ਹੈ। ਜਦੋਂ ਸੰਗਤ ਦਾ ਇੱਕ ਫੈਸਲਾ ਹੋ ਜਾਂਦਾ ਹੈ, ਔਰ ਬੀਬੀ ਨੂੰ ਉਹਨਾਂ ਨੇ ਇਹੀ ਕਿਹਾ ਹੁਣ ਕਿ ਉਹ ਟੋਟਲ ਪੰਥ ਦੀ ਉਮੀਦਵਾਰ ਹੈ, ਬਜਾਏ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਗਰੁੱਪ ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ, ਤੇ ਤੁਸੀਂ ਉਹ ਕਰੋ। ਜਦੋਂ ਪੰਥ ਦੀ ਗੱਲ ਆਉਂਦੀ ਹੈ ਤਾਂ ਜਿਹੜੇ ਸਾਰੇ ਲੰਗਰ ਚੱਲਦੇ ਨੇ, ਜਿੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਚੱਲਦੀਆਂ ਨੇ ਨਿਰਬੇਗਨ, ਉਹ ਉਹਨਾਂ ਕਰਕੇ ਹੀ ਚੱਲਦੀਆਂ ਨੇ, ਮਤਲਬ ਕਿਸੇ ਇਕੱਲੇ ਪਰਿਵਾਰ, ਕਿਸੇ ਇਕੱਲੇ ਵਿਅਕਤੀ ਕਰਕੇ ਨਹੀਂ ਚੱਲਦੀਆਂ। ਤੇ ਇਹਦੇ 'ਚ ਹੁਣ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਇੱਕ ਗੱਲ ਉੱਥੇ ਹਮਦਰਦੀ ਹੋ ਗਈ ਹੈ, ਇਹਨੂੰ ਸਾਰੇ ਬੰਦੇ ਉੱਥੋਂ ਦੇ ਪੱਤਰਕਾਰ ਵੀ, ਉੱਥੋਂ ਦੇ ਜਿਹੜੇ ਲੋਕ ਕੰਪੇਨ ਕਰ ਰਹੇ ਨੇ ਉਹ ਵੀ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇੱਕ ਗੱਲ ਤਾਂ ਚੱਲ ਰਹੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਔਰ ਜੇ ਹਮਦਰਦੀ ਹੋ ਗਈ ਹੈ ਤੇ ਘੱਟੋ ਘੱਟ ਜੇ ਵੀਹ ਕੁ ਹਜ਼ਾਰ ਸਿੱਖ ਵੋਟ ਵੀ ਹੈ, ਇਹ ਤੋਂ ਬਿਨਾਂ ਵੀ ਪੈ ਜਾਂਦੀ ਹੁੰਦੀ, ਜ਼ਰੂਰੀ ਨਹੀਂ ਜਿਹੜੇ ਜਸਟਿਸ ਬੇਸਡ ਲੋਕ ਹੁੰਦੇ ਨੇ, ਜ਼ਰੂਰੀ ਤਾਂ ਨਹੀਂ ਇਕੱਲੇ ਸਿੱਖ ਹੀ ਪਾਉਂਦੇ ਨੇ, ਕੁਝ ਹੋਰ ਲੋਕ ਵੀ ਵੋਟ ਕਰ ਦਿੰਦੇ ਨੇ ਜਦੋਂ ਇਹ ਲੱਗਦਾ ਕਿ ਕੋਈ ਵਿਤਕਰਾ ਹੋਇਆ ਜਾਂ ਕੋਈ ਗੱਲ ਹੋਈ ਹੈ ਜਾਂ ਕੋਈ ਇਸ ਲੈਵਲ ਦੀਆਂ ਚੀਜ਼ਾਂ ਨੂੰ। ਇਹ ਅੰਦਾਜ਼ਾ ਹੋਏਗਾ ਕਿੰਨੀ ਕੁ ਵੋਟ ਪੈਂਦੀ ਹੈ, ਪੰਜ ਹਜ਼ਾਰ ਪੈਂਦੀ ਹੈ, ਦਸ ਹਜ਼ਾਰ ਪੈਂਦੀ ਹੈ ਜਾਂ ਉਦੋਂ ਅੱਗੇ ਚੱਲਦੀ ਹੈ, ਜਿੰਨੀ ਵੀ ਹੈ। ਪਰ ਜੇ ਮੈਨੂੰ ਲੱਗਦਾ ਕਿ ਦਸ ਹਜ਼ਾਰ ਤੱਕ ਵੀ ਬੀਬੀ ਪਹੁੰਚ ਗਈ ਤਾਂ ਇਹ ਬਹੁਤ ਬੜਾ ਇੱਕ ਨੈਰੇਟਿਵ, ਇੱਕ ਗੱਲ ਖੜੀ ਹੋ ਜਾਣੀ ਹੈ ਵੀ ਦੇਖੋ ਜੀ ਸੁਖਬੀਰ ਸਿੰਘ ਬਾਦਲ ਤੇ ਉਹ ਪਿੱਛੇ ਹਟੇ ਸੀ, ਇੰਨੀਆਂ ਵੋਟਾਂ ਵੀ ਤਾਂ ਪੈ ਗਈਆਂ। ਇਹ ਪਹਿਲਾ ਸਟੈਂਡ ਹੈ ਜਦੋਂ ਪਹਿਲਾਂ ਪਾਰਟੀ ਬੋਲ ਰਹੀ ਹੈ, ਪਾਰਟੀ ਦੇ ਅੰਦਰ ਡਿਸਕਸ਼ਨ ਹੋ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਦੇ ਮੁਕਾਬਲੇ ਜੋ ਸਟੈਂਡ ਲਿਆ ਉਹਨੇ ਅਕਾਲੀ ਦਲ ਦਾ ਬਾਕੀ ਜਗ੍ਹਾ ਵੀ ਲਾਸ ਕੀਤਾ, ਤੇ ਜੇ ਉੱਥੇ ਆਪਾਂ ਦੂਜਾ ਸਟੈਂਡ ਲੈ ਲੈਂਦੇ ਸ਼ਾਇਦ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਨਾ ਹੁੰਦੀਆਂ। ਤਾਂ ਫਿਰ ਬੀਬੀ ਦੇ ਮਾਮਲੇ 'ਚ ਭਾਵੇਂ ਉਹ ਗੱਲ ਨਹੀਂ ਹੈ ਵੀ ਜਿਹਨੂੰ ਆਪਾਂ ਕਹਿੰਦੇ ਆ ਕਿ ਬਹੁਤ ਜ਼ਿਆਦਾ ਜੀ ਕੋਈ ਪਰਿਵਾਰ ਹੈ ਜਾਂ ਉਹਨਾਂ ਦਾ ਕੋਈ ਔਰ ਹੈ, ਪਰ ਉੱਥੇ ਗਰੀਬ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ।
ਹੂੰ
ਜਿਹੜੀ ਇੱਕ ਗੱਲ ਇੱਥੇ ਕਹਿਤੀ ਸੀ ਡਾਕਟਰ ਚੀਮਾ ਨੇ, ਉਹਦਾ ਵੀ ਅਸਰ ਹੁੰਦਾ ਜਾ ਰਿਹਾ। ਡਾਕਟਰ ਚੀਮਾ ਨੇ ਕਿਹਾ ਸੀ ਵੀ ਜੇ ਐਡਾ ਹੀ ਗਰੀਬ ਪਰਿਵਾਰ ਹੈ ਉਹਨੂੰ ਕਿਉਂ ਵਿਚਾਰੇ ਨੂੰ ਅੱਗ ਦੇ ਬੂਥੇ ਧੱਕਿਆ, ਉਹ ਕਿਵੇਂ ਚੋਣ ਲੜੂਗਾ ਜੀ। ਤਾਂ ਹੁਣ ਦੂਜੀ ਕੰਪੇਨ ਇਹ ਹੋ ਗਈ ਵੀ ਇਹਦਾ ਮਤਲਬ ਭਾਈ ਲਾਲੋਆਂ ਨੂੰ ਬਿਲਕੁਲ ਦਰਕਨਾਰ ਕਰ ਦੂਗਾ, ਅਕਾਲੀ ਦਲ ਦੀ ਸੋਚ ਹੀ ਇਹ ਬਣ ਗਈ ਹੈ, ਤੇ ਉਹ ਕਿਸੇ ਕਿਰਤੀ ਨੂੰ ਟਿਕਟ ਹੀ ਨਹੀਂ ਦੇਊਗਾ। ਜੇ ਉਹਦੇ ਕੋਲ ਪੈਸੇ ਨੇ, ਪਾਰਟੀ ਲੜਾਊਗੀ ਨਹੀਂ ਆਪਣੇ ਦਮ ਤੇ ਆਪਣੇ ਪੈਸਿਆਂ ਨਾਲ ਕਿਸੇ ਗਰੀਬ ਆਦਮੀ ਨੂੰ ਕੱਲ੍ਹ ਨੂੰ। ਇਹ ਹੋਰ ਵੀ ਜ਼ਿਆਦਾ ਉਧਰ ਨੂੰ ਚੱਲ ਪਿਆ ਕੰਮ ਸਗੋਂ ਇਹਨਾਂ ਮਾਮਲੇ। ਇਸ ਲਈ ਇਹਨਾਂ ਕਰੂਸ਼ਲ ਸਮੇਂ 'ਚ ਜਿਹੜੀ ਤੁਹਾਡੀਆਂ ਸ਼ਬਦਾਵਲੀਆਂ ਹੁੰਦੀਆਂ ਨੇ ਇਹਦਾ ਬੜਾ ਜ਼ਿਆਦਾ ਸਧਾਰਨ ਲੋਕ ਬਹੁਤ ਜ਼ਿਆਦਾ ਅਸਰ ਲੈਂਦੇ ਨੇ ਉਸ ਸਾਰੇ ਮਾਮਲੇ ਦੇ ਵਿੱਚ। ਔਰ ਇਹਦੇ ਨਾਲ ਹੀ ਸ਼ਾਇਦ ਮੈਨੂੰ ਇਹ ਲੱਗਦਾ ਕਿ ਅੱਜ ਇੱਕ ਬਿਆਨ ਜਿਹੜਾ ਆਇਆ ਐਸ ਆਰ ਲੱਦੜ ਹੋਣਾ ਦਾ,
ਹੂੰ
ਲੱਦੜ ਹੋਣੀ ਸਪੋਕਸਪਰਸਨ ਦੇ ਤੌਰ ਤੇ ਟੀਵੀ ਚੈਨਲਾਂ ਤੇ ਬੀਜੀ ਬੀਜੇਪੀ ਨੂੰ ਡਿਫੈਂਡ ਕਰਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਆਪਣੀ ਪਾਰਟੀ ਵੀ ਬਣਾਈ ਸੀ, ਇੱਕ ਗਰੁੱਪ ਚੋਣਾਂ ਤੋਂ ਦੋ ਹਜ਼ਾਰ ਬਾਈ ਤੋਂ ਪਹਿਲਾਂ, ਪਰ ਉਹ ਮਰਜ ਕਰ ਗਏ ਸੀ ਬੀਜੇਪੀ ਦੇ ਵਿੱਚ। ਉਦੋਂ ਪਹਿਲਾਂ ਉਹ ਕਿਸਾਨ ਅੰਦੋਲਨ ਨਾਲ ਵੀ ਸੀਗੇ। ਕਾਫੀ ਦੇਰ ਤੋਂ ਜਿਹੜੇ ਰਿਜ਼ਰਵ ਅਫੀਸਰ ਨੇ ਵੀ ਉਹ ਵੀ ਟਰਾਈ ਕਰ ਰਹੇ ਨੇ ਕਿ ਪੋਲਿਟਿਕਸ ਦੇ ਵਿੱਚ ਉਹਨਾਂ ਨੂੰ ਵੀ ਕੋਈ ਰੁਤਬਾ ਜਾਂ ਕੋਈ ਟਿਕਟ ਜਾਂ ਕੋਈ ਗੱਲ ਮਿਲੇ ਜਿਹਦੇ ਨਾਲ, ਕਿਉਂਕਿ ਪਹਿਲਾਂ ਮਿਲੇ ਵੀ ਸੋਮ ਪ੍ਰਕਾਸ਼ ਨੂੰ ਮਿਲ ਗਈ ਸੀ, ਬਾਕੀਆਂ ਨੂੰ ਕਈਆਂ ਨੂੰ ਮਿਲੀਆਂ ਨੇ, ਔਰ ਈਵਨ ਕਾਂਗਰਸ ਨੇ ਵੀ ਕਈਆਂ ਨੂੰ ਦਿੱਤੀ ਹੈ, ਵੈਦ ਉਹਨਾਂ ਤੋਂ ਲੈ ਕੇ ਹੋਰ ਕਈ ਲੀਡਰ ਸੀਗੇ ਜਿਹੜੇ ਅਫਸਰ ਵੀ ਸੀ, ਪਰ ਇੱਧਰ ਬਣੀ ਨਹੀਂ ਗੱਲ ਇਹੋ ਜਿਹੀ। ਤਾਂ ਫਿਰ ਵੀ ਉਹ ਸਪੋਕਸਪਰਸਨ ਨੇ ਔਰ ਬੋਲਦੇ ਨੇ ਟੀਵੀ ਚੈਨਲਾਂ ਤੇ, ਉਹਨਾਂ ਦਾ ਇਹ ਕਹਿਣਾ ਹੁਣ ਕਾਗਜ਼ ਭਰੇ ਗਏ, ਸਭ ਕੁਝ ਹੋ ਗਿਆ, ਬਾਕੀ ਚੀਜ਼ਾਂ ਨੇ ਕਿ ਮੈਂ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਐਸਸੀ ਹੀ ਨਹੀਂ, ਸਰਟੀਫਿਕੇਟ ਹੀ ਗਲਤ ਹੈ ਸੁਰਜੀਤ ਕੌਰ ਦਾ।
ਜੀ।
ਸੁਰਜੀਤ ਕੌਰ ਦਾ ਸਰਟੀਫਿਕੇਟ ਗਲਤ ਹੈ ਤੇ ਇਹੋ ਜਿਹੇ ਬਹੁਤ ਸਾਰੇ ਉਹਨਾਂ ਦੇ ਨੋਟਿਸ ਚ ਨੇ, ਬਾਕੀ ਚੀਜ਼ਾਂ ਜਿਹੜੀ ਖਬਰ ਛਪੀ ਹੈ ਗੱਲ ਉਹ ਕਰ ਰਹੇ ਨੇ ਕਿ ਜੀ ਇਹੋ ਜਿਹੇ ਕੇਸ ਰੱਦ ਹੋਏ। ਇਹੋ ਜਿਹਾ ਕੇਸ ਮੁਹੰਮਦ ਸਦੀਕ ਦੇ ਮਾਮਲੇ ਦੇ ਵਿੱਚ ਵੀ ਆਇਆ ਸੀਗਾ, ਜਦੋਂ ਹਾਰ ਗਏ ਸੀ ਦਰਬਾਰਾ ਸਿੰਘ ਗੁਰੂ ਨੇ ਹਾਈ ਕੋਰਟ ਤੱਕ ਮੁਕੱਦਮਾ ਲੜਿਆ, ਸੁਪਰੀਮ ਕੋਰਟ ਤੱਕ ਮੁਕੱਦਮਾ ਰਿਹਾ ਮੁਹੰਮਦ ਸਦੀਕ, ਕਿਉਂਕਿ ਡੂਮ ਮਰਾਸੀਆਂ ਚ ਕੌਣ ਕੌਣ ਆਉਂਦੇ ਨੇ, ਡੂਮ ਵੀ ਆਉਂਦਾ ਹੈ ਮਰਾਸੀਆਂ ਚ, ਬਾਕੀ ਆਉਂਦੇ ਨੇ ਮਰਾਸੀ ਕਮਿਊਨਿਟੀ ਦੇ ਵਿੱਚ ਕਈ ਆਉਂਦੇ ਨੇ, ਕੀ ਉਹ ਆਉਂਦੇ ਨੇ ਐਸਸੀ ਚ ਜਾਂ ਨਹੀਂ ਆਉਂਦੇ।
ਜੀ।
ਪਰ ਇਹਦੇ ਨਾਲ ਇੱਕ ਗੱਲ ਬਹੁਤ ਕਲੀਅਰ ਕਰਨ ਵਾਲੀ ਹੈ ਕਿ ਇਸ ਚੋਣ ਤੇ ਦਾ ਕੋਈ ਅਸਰ ਨਹੀਂ ਹੈ।
ਚੋਣ ਦੇ ਵਿੱਚ ਚਾਹੇ ਠੀਕ ਹੈ ਨਹੀਂ ਹੈ, ਜੋ ਮਰਜ਼ੀ ਹੈ, ਚੋਣ ਹੋਣੀ ਹੈ, ਉਹ ਕੈਂਡੀਡੇਟ ਚ ਰੱਦ ਨਹੀਂ ਹੋ ਸਕਦੀ। ਫਿਰ ਇਹ ਅਦਾਲਤਾਂ 'ਚ ਜਾਊਗਾ, ਅਦਾਲਤਾਂ ਦੇ ਵਿੱਚ ਕੀ ਫੈਸਲਾ ਹੋਣਾ ਹੈ ਕਿ ਹੈਗੇ ਨੇ ਜਾਂ ਨਹੀਂ ਹੈਗੇ। ਦੂਜੀ ਗੱਲ ਇਹਦੇ 'ਚ ਇਹ ਵੀ ਹੈ ਕਿ ਜਿਹੜੇ ਅਬੋਹਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਸੀਟ ਦੇ ਉੱਤੇ ਬਹੁਤ ਸਾਰੇ ਸਿੱਖੀ ਰਾਜਪੂਤ ਨੇ ਜਿਹੜੇ ਰਾਏ ਸਿੱਖ ਦੇ ਤੌਰ ਤੇ ਵੀ ਤੇ ਮਹਾਤਮ ਦੇ ਤੌਰ ਤੇ ਵੀ ਕਈ ਕੈਟਾਗਰੀਆਂ ਦੇ ਤੌਰ ਤੇ ਇੱਕੋ ਕੈਟਾਗਰੀ ਮੰਨੀ ਜਾਂਦੀ ਹੈ ਤੇ ਐਸਸੀ ਦੇ ਤੌਰ ਤੇ ਘੁਬਾਏ ਹੋਣੀ ਖੜੇ ਹੁੰਦੇ ਨੇ, ਬਾਰ-ਬਾਰ ਖੜੇ ਹੁੰਦੇ ਨੇ। ਤੇ ਹਾਲਾਂਕਿ ਉਹ ਜਨਰਲ ਸੀਟ ਹੈ, ਐਸਸੀ ਨੂੰ ਨਹੀਂ ਉਹਨਾਂ ਨੇ ਉਹ ਕੀਤਾ, ਉਹ ਜਨਰਲ ਚ ਮੰਨਦੇ ਗਏ ਨੇ, ਪਰ ਉਹ ਰਾਜ ਸਿੱਖ ਦੇ ਤੌਰ ਤੇ ਕਈ ਰਿਜ਼ਰਵ ਸੀਟਾਂ ਦੇ ਉੱਤੇ ਬੰਦੇ ਖੜੇ ਹੋਏ ਨੇ ਇਹ ਤੋਂ ਪਹਿਲਾਂ ਵੀ।
ਹੂੰ
ਹੁਣ ਇਹ ਕੋਰਟ ਦੇਖੇਗੀ ਕਿ ਕੀ ਮਾਮਲਾ ਜਾਂ ਨਹੀਂ, ਪਰ ਇਸ ਕਰੂਸ਼ਲ ਸਟੇਜ ਤੇ ਆ ਕੇ ਲੱਧੜ ਉਹਨਾਂ ਨੂੰ ਮੈਨੂੰ ਲੱਗਦਾ ਬਿਆਨ ਦੇਣ ਦੀ ਕੀ ਲੋੜ ਪਈ।
ਜੀ
ਕੀ ਬੀਜੇਪੀ ਨੂੰ ਇਹ ਵੀ ਲੱਗਦਾ, ਕਿਉਂਕਿ ਬਹੁਤ ਲੰਮਾ ਸਮਾਂ ਇਹ ਸੀਟ ਅਕਾਲੀ ਬੀਜੇਪੀ ਦੇ ਅਲਾਇੰਸ 'ਚ ਬੀਜੇਪੀ ਨੂੰ ਹੀ ਜਾਂਦੀ ਰਹੀ ਹੈ ਤੇਈ ਸੀਟਾਂ 'ਚ, ਜਿਹੜੀਆਂ ਉਹਨਾਂ ਨੂੰ ਇੱਕ ਸੌ ਸਤਾਰਾਂ ਚੋਂ ਤੇਈ ਵੰਡੀਆਂ ਜਾਂਦੀਆਂ ਰਹੀਆਂ। ਤੇ ਬੀਬੀ ਸਰਜੀਤ ਕੌਰ ਦੀ ਹਮਦਰਦੀ ਵੇਵ ਨਾਲ ਉਹਨਾਂ ਨੂੰ ਲੱਗਦਾ ਵੀ ਜਿਹੜੀ ਸਿੱਖਾਂ ਦੇ ਇੱਕ ਸੈਕਸ਼ਨ ਦੀ ਉਹ ਮੰਨੋ ਵੋਟ, ਬਾਕੀ ਤਾਂ ਛੱਡ ਦਿਓ, ਉਹ ਬੀਜੇਪੀ ਨੂੰ ਕੋਈ ਲਾਸ ਹੋ ਜਾਏਗਾ ਉਹ ਸਾਰੇ ਮਾਮਲੇ 'ਚ, ਕਿਉਂਕਿ ਬੀਜੇਪੀ ਤੇ ਕਾਂਗਰਸ ਦੀ ਟੱਕਰ ਰਹੀ ਹੈ ਇਸ ਪਾਰਲੀਮੈਂਟ 'ਚ ਇਸ ਸੀਟ ਤੇ, ਕੇਵਲ ਦੋ ਕੁ ਹਜ਼ਾਰ ਦਾ ਮਾਰਜਨ ਰਿਹਾ।
ਜੀ
ਆਮ ਆਦਮੀ ਪਾਰਟੀ ਨੂੰ ਕਾਫੀ ਪੈਂਡਾ ਤੈਅ ਕਰਨਾ ਪੈਣਾ, ਚੌਦਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਤੁਹਾਨੂੰ ਤੀਹ ਹਜ਼ਾਰ ਤੇ ਪੈਂਤੀ ਹਜ਼ਾਰ ਤੇ ਜਾਣਾ ਕਾਫੀ ਜ਼ਿਆਦਾ ਅਜੇ ਉਸ ਲੈਵਲ ਦੀ ਗੱਲ ਹੈ। ਤੇ ਜੇ ਹੁਣ ਬੀਬੀ ਨੂੰ ਥੋੜ੍ਹੀਆਂ ਜਿਹੀਆਂ ਵੋਟਾਂ ਵੱਧਦੀਆਂ ਨੇ, ਇਹਨਾਂ ਨੂੰ ਛੱਬੀ ਸੌ ਤੇਈ ਜਾਂ ਛੱਬੀ ਸੌ ਪੈਂਤੀ ਪੰਜਾਹ ਸੀ ਅਕਾਲੀ ਦਲ ਦੇ ਕੈਂਡੀਡੇਟ ਨੂੰ, ਤਾਂ ਇਦੋਂ ਪਹਿਲਾਂ ਜਦੋਂ ਸੁੱਖੀ ਉਹਨਾਂ ਨੂੰ ਕੈਂਡੀਡੇਟ ਬਾਈ ਇਲੈਕਸ਼ਨ ਚ ਕੀਤਾ ਉਦੋਂ ਬਾਹਠ ਸੌ ਵੋਟ ਪਈ ਸੀ। ਜੇ ਬੀਬੀ ਬਾਹਠ ਸੌ ਤੋਂ ਵੀ ਵੱਧ ਜਾਂਦੀ ਹੈ ਤੇ ਛੱਬੀ ਸੌ ਤੋਂ ਤਾਂ ਵਧਣ ਦੇ ਆਸਾਰ ਦਿਖਾਈ ਉਹ ਦੇ ਰਹੇ ਨੇ। ਤਾਂ ਇੱਕ ਇੱਕ ਲੈਵਲ ਦਾ ਅਕਾਲੀ ਦਲ ਦੀ ਅੰਦਰੂਨੀ ਲੜਾਈ 'ਚ ਤੇ ਦੂਜੇ ਲੈਵਲ ਦਾ ਕੀ ਬਾਕੀ ਜਿਹੜੇ ਤਿੰਨ ਬੜੇ ਵੱਡੇ ਪਲੇਅਰ ਨੇ ਉਹਨਾਂ ਦੀ ਜਿੱਤ ਹਾਰ ਤੇ ਵੀ ਅਸਰ ਕਰੂਗੀ। ਔਰ ਸ਼ਾਇਦ ਬੀਜੇਪੀ ਦਾ ਇਸ ਮਾਮਲੇ ਜਾਣਾ, ਜੇ ਅਫੀਸ਼ੀਅਲ ਬੀਜੇਪੀ ਨੇ ਕੋਈ ਬਿਆਨ ਦੇਣਾ ਹੈ ਕਿ ਲੱਧੜ ਉਹਨਾਂ ਦੇ ਬਿਆਨ ਨਾਲ ਸਹਿਮਤ ਨੇ ਜਾਂ ਨਹੀਂ, ਹੋ ਸਕਦਾ ਜਾਖੜ ਸਾਹਿਬ ਕੁਝ ਕਹਿਣ ਇਸ ਮਾਮਲੇ ਤੇ ਜਾਂ ਬਾਕੀ ਦੇ ਕਹਿਣ, ਇਹ ਉਦੋਂ ਬਾਅਦ ਦਾ ਸਵਾਲ ਹੈ, ਉਹ ਐਸਸੀ ਹੈ ਜਾਂ ਨਹੀਂ ਹੈ, ਇਹਦਾ ਫੈਸਲਾ ਹੋ ਜਾਊਗਾ। ਪਰ ਉਹ ਕਹਿੰਦੇ ਨੇ ਕਿ ਉਹਨਾਂ ਦੇ ਸਾਰੇ ਜਿੰਨੇ ਲੋਕ ਨੇ ਉੱਥੇ ਆਬਾਦੀ ਹੈ, ਟੋਟਲ ਆਬਾਦੀ ਨੂੰ ਐਸਸੀ ਦੇ ਸਰਟੀਫਿਕੇਟ ਮਿਲੇ ਹੋਏ ਨੇ। ਜਾਲੀ ਤਾਂ ਤਾਂ ਹੁੰਦਾ ਕਿਸੇ ਇੱਕ ਨੇ ਬਣਵਾ ਲਿਆ ਹੋਵੇ, ਕਿਸੇ ਦੂਜੇ ਨੇ ਬਣਵਾ ਲਿਆ ਹੋਵੇ।
ਹੂੰ
ਜੇ ਇੰਨੇ ਜਾਲੀ ਸੀ ਤਾਂ ਇਦੋਂ ਪਹਿਲਾਂ ਸਾਰਿਆਂ ਤੇ ਗੱਲ ਕਿਉਂ ਨਹੀਂ ਉੱਠੀ ਉਸ ਪੱਧਰ ਦੇ ਉੱਤੇ? ਪਰ ਇੱਕ ਗੱਲ ਹੋਰ ਵੀ ਚੱਲਦੀ ਹੈ ਕਿ ਜਿਹੜੀ ਰਿਜ਼ਰਵੇਸ਼ਨ ਦਾ ਮਾਮਲਾ ਵੀ ਹੈ, ਰਿਜ਼ਰਵੇਸ਼ਨ ਵਿਦ ਰਿਜ਼ਰਵੇਸ਼ਨ 'ਚ ਵੀ ਇੱਕ ਫਾਈਟ ਚੱਲਦੀ ਹੈ ਲੰਮੇ ਸਮੇਂ ਤੋਂ ਲੈ ਕੇ। ਜਿਹੜਾ ਰਵਿਦਾਸੀਆ ਕਮਿਊਨਿਟੀ, ਜਿਹੜੀ ਬਾਕੀ ਦੀ ਕਮਿਊਨਿਟੀ ਹੈ, ਜਿਹੜੀ ਥੋੜੀ ਜਿਹੀ ਵੈਲ ਟੂ do ਹੈ, ਜਿਹਦੇ ਚੋਂ ਜ਼ਿਆਦਾਤਰ ਬਿਊਰੋਕਰੇਟ ਬਣਦੇ ਨੇ, ਜ਼ਿਆਦਾਤਰ ਅਫਸਰ ਬਣਦੇ ਨੇ, ਮੁਲਾਜ਼ਮ ਲੱਗਦੇ ਨੇ, ਉਹ ਉਹ ਕਮਿਊਨਿਟੀ ਹੈ ਜਿਹੜੀ ਬਾਕੀ ਦੇ ਵੀ।
ਜੀ
ਇੱਕ ਵਾਰ ਇੱਥੇ ਚੰਡੀਗੜ੍ਹ 'ਚ ਬਹੁਤ ਲੰਮਾ ਮੋਰਚਾ ਚੱਲਿਆ ਸੀ, ਪਰਮਜੀਤ ਕੈਂਥ ਉਹਦੀ ਅਗਵਾਈ ਕਰਦੇ ਸੀ, ਜਿਹੜੇ ਕਿ ਬੀਜੇਪੀ ਦੇ ਫਤਿਹਗੜ੍ਹ ਸਾਹਿਬ ਤੋਂ ਕੈਂਡੀਡੇਟ ਲਈ ਬਹੁਤ ਅੱਗੇ ਤੱਕ ਟਰਾਈ ਕੀਤੀ ਉਹਨਾਂ ਨੇ ਫਤਿਹਗੜ੍ਹ ਸਾਹਿਬ ਤੋਂ ਰਿਜ਼ਰਵ ਤੋਂ, ਪਰ ਨਹੀਂ ਮਿਲੀ, ਬਾਲਮੀਕੀ ਨੂੰ ਮਿਲ ਗਈ ਸੀ।
ਜੀ
ਤੇ ਉਹਨਾਂ ਨੇ ਇੱਥੇ ਲੰਮਾ ਸਮਾਂ ਇੱਕ ਧਰਨਾ ਦਿੱਤਾ ਸੀ ਕੰਟੀਨਿਊ ਮਹੀਨਿਆਂ ਬੱਧੀ ਕਿ ਗਿਆਨੀ ਜੈਲ ਸਿੰਘ ਦੇ ਚੀਫ ਮਿਨਿਸਟਰ ਰਹਿੰਦੇ ਹੋਏ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ ਪੰਦਰਾਂ ਰਿਜ਼ਰਵੇਸ਼ਨ ਦੇ ਵਿੱਚ ਵੀ ਜਿਹੜੀ ਸਾਢੇ ਬਾਈ ਪਰਸੈਂਟ ਹੈ ਉਹ ਅੱਧੀ ਅੱਧੀ ਹੋਏਗੀ, ਅੱਧੀ ਮੇਨ ਸਟ੍ਰੀਮ ਦੇ ਵਿੱਚ ਜਿਹੜੇ ਰਵਿਦਾਸੀਆ ਤੇ ਆਦਿ ਧਰਮੀ ਤੇ ਬਾਕੀ ਨੇ, ਅੱਧੀ ਵਾਲਮੀਕੀ ਤੇ ਜਿਹੜੇ ਬਾਕੀ ਮਜ਼੍ਹਬੀ ਸਿੱਖ ਸਾਰੇ ਨੇ, ਉਸ ਲੈਵਲ ਤੇ ਹੋਏਗੀ।
ਜੀ
ਔਰ ਉਹਨੂੰ ਤੋੜਨ ਦੇ ਲਈ, ਉਹਨੂੰ ਵਿਡਰਾ ਕਰਾਉਣ ਦੇ ਲਈ, ਔਰ ਉਹ ਵਿਡਰਾ ਇੱਕ ਲੈਵਲ ਤੇ ਹੋ ਵੀ ਗਿਆ ਸੀ ਉਸ ਪ੍ਰੈਸ਼ਰ ਦੇ ਵਿੱਚ, ਪਰ ਬਾਅਦ ਦੇ ਵਿੱਚ ਸਰਕਾਰ ਨੇ ਹਾਈ ਕੋਰਟ 'ਚ ਵੀ ਟੁੱਟ ਗਿਆ ਸੀ ਕਿ ਐ ਨਹੀਂ ਕਰ ਸਕਦੇ। ਪੰਜਾਬ ਸਰਕਾਰ ਨੇ ਦੁਬਾਰਾ ਨੋਟੀਫਾਈ ਕੀਤਾ, ਉਹ ਬਿੱਲ ਲਿਆ ਕੇ ਕੀਤਾ ਕਿ ਨਹੀਂ, ਜਿਹੜਾ ਉਹਦੇ 'ਚ ਵੀ ਜ਼ਿਆਦਾ ਪਿੱਛੇ ਰਹਿ ਗਿਆ ਉਹਨੂੰ ਕਰਨਾ ਪਏਗਾ। ਇਸ ਲਈ ਇਹ ਚੀਜ਼ਾਂ ਵੀ ਜਿਹੜੀਆਂ ਉਸ ਕਮਿਊਨਿਟੀ ਦੇ ਵਿੱਚ ਵੀ ਅੱਗੇ ਤੋਂ ਅੱਗੇ, ਇੱਕ ਗੱਲ ਤਾਂ ਫੇਰ ਉਸ ਤੋਂ ਬਾਅਦ ਕਲੀਅਰ ਹੈ ਕਿ ਉਹ ਬੀਬੀ ਪਤਾ ਨਹੀਂ ਹੁਣ ਉਸ ਕੈਟਾਗਰੀ 'ਚ ਹੈ ਜਾਂ ਨਹੀਂ, ਪਰ ਗਰੀਬ ਜ਼ਰੂਰ ਹੈ, ਸਭ ਤੋਂ ਜ਼ਿਆਦਾ ਗਰੀਬੀ ਤਾਂ ਦਿਖਾਈ ਉਹ ਦੇ ਰਹੀ ਹੈ ਜੋ ਜਿਹਾ ਵਿਖਾਈ ਦੇ ਰਿਹਾ ਸੀ। ਜਿਹੜੇ ਇਹ ਲੌਜਿਕ ਉੱਥੇ ਵੀ ਚੱਲਿਆ ਸੀ ਕਿ ਦਰਬਾਰਾ ਸਿੰਘ ਗੁਰੂ ਦੇ ਮੁਕਾਬਲੇ ਮੁਹੰਮਦ ਸਦੀਕ ਦੀ ਇਨਕਮ ਦੇਖ ਲਓ, ਉਹਦਾ ਰਹਿਣ ਸਹਿਣ ਦੇਖ ਲਓ, ਤੇ ਤੁਸੀਂ ਗਰੀਬ ਤਾਂ ਹੈ ਹੀ ਹੈ ਨਾ, ਇਹਦੇ ਖਿਲਾਫ ਨਹੀਂ ਸੀ ਜਾਣਾ ਚਾਹੀਦਾ। ਲੋਕਾਂ 'ਚ ਕਿ ਭਾਵਨਾ ਬਣ ਗਈ ਸੀ ਕਿ ਮੁਹੰਮਦ ਸਦੀਕ ਦੇ, ਚਲੋ ਕੋਰਟ ਨੇ ਵੀ ਮੁਹੰਮਦ ਸਦੀਕ ਦਾ ਪੱਖ 'ਚ ਡੱਕਾ ਸਿੱਟਿਆ, ਉਹ ਇੱਕ ਅਲੱਗ ਗੱਲ ਹੈ, ਪਰ ਜਦੋਂ ਤੂੰ ਕੋਈ ਦਲਿਤ ਅਮੀਰ ਵੀ ਬਹੁਤ ਦੂਜੇ ਸਧਾਰਨ ਗਰੀਬ ਦੇ ਮੁਕਾਬਲੇ ਖੜਾ ਹੁੰਦਾ ਤਾਂ ਹਮਦਰਦੀ ਗਰੀਬ ਨਾਲ ਹੋ ਜਾਂਦੀ ਹੈ ਲੋਕਾਂ ਦੀ ਉਸ ਪੱਧਰ ਦੇ ਉੱਤੇ।
ਬਿਲਕੁਲ ਹੋ ਜਾਂਦੀ ਹੈ। ਔਰ ਜਲੰਧਰ ਦੇ ਵਿੱਚ ਇਹੀ ਵਰਤਾਰਾ ਵਾਪਰ ਰਿਹਾ। ਜਲੰਧਰ ਦੇ ਵਿੱਚ ਸੁਰਜੀਤ ਕੌਰ ਨੂੰ ਘੱਟੋ ਘੱਟ ਡਿੱਗਣ ਨਹੀਂ ਦੇ ਰਹੇ ਲੋਕ, ਔਰ ਲੀਡਰ ਵੀ ਖਾਸ ਤੌਰ ਤੇ ਜਿਵੇਂ ਰੱਖੜਾ ਸਾਹਿਬ ਦੀ ਗੱਲ ਕੀਤੀ ਹੈ, ਪੰਜ ਸੱਤ ਲੱਖ ਰੁਪਈਆ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ, ਔਰ ਉਹਨਾਂ ਦੇ ਸਾਥੀ ਵੀ ਮਦਦ ਕਰਨ ਲਈ ਤਿਆਰ ਹੈ। ਔਰ ਪਤਾ ਲੱਗਿਆ ਕਿ ਦੇਸ਼ ਵਿਦੇਸ਼ ਚੋਂ ਵੀ ਲੋਕ ਮਦਦ ਕਰਨ ਲਈ ਤਿਆਰ ਹੈ। ਰਵਿੰਦਰ ਸਿੰਘ ਹੋਰਾਂ ਔਰ ਉਹਨਾਂ ਦੀ ਪਾਰਟੀ ਨੇ ਵੀ ਫੈਸਲਾ ਕੀਤਾ ਹੈ ਤੇ ਬਾਕੀ ਵੀ ਸਾਰੇ ਜੇ ਅੱਗੇ ਵਧਣਗੇ ਤਾਂ ਬੀਬੀ ਨੂੰ ਘੱਟੋ ਘੱਟ ਇਹੋ ਜਿਹੀ ਮੁਸ਼ਕਲ ਨਹੀਂ ਆਉਣ ਲੱਗੀ। ਪਰ ਇੱਕ ਸਵਾਲ ਹੈ, ਜਦੋਂ ਮੇਰੀ ਐਸ ਆਰ ਲੱਦੜ ਜੀ ਨਾਲ ਗੱਲ ਹੁੰਦੀ ਹੈ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਉਹਨਾਂ ਨੂੰ ਕੈਟਾਗੋਰਿਕ ਪੁੱਛਿਆ ਕਿ ਕੀ ਇਹ ਜੋ ਤੁਸੀਂ ਤੁਹਾਡੀ ਮੂਵ ਹੈ ਕਿ ਇਹ ਬੀਬੀ ਸ਼ਡਿਊਲ ਕਾਸਟ ਨਹੀਂ ਹੈ ਤਾਂ ਇਹ ਉਸ ਕੈਟਾਗਰੀ ਵਿੱਚ ਨਹੀਂ ਫਾਲ ਕਰਦੀ, ਇਹ ਤੁਹਾਡਾ ਵਿਅਕਤੀਗਤ ਹੈ ਜਾਂ ਪਾਰਟੀ ਦਾ ਫੈਸਲਾ ਇਸ ਤਰ੍ਹਾਂ ਦੀ ਮੂਵ? ਉਹ ਕਹਿੰਦੇ ਜੀ ਇਹ ਮੇਰਾ ਵਿਅਕਤੀਗਤ ਹੈ, ਮੈਂ ਨਿੱਜੀ ਤੌਰ ਤੇ ਪਾਰਟੀ ਵੱਲੋਂ ਨਹੀਂ ਕੀਤਾ। ਹੁਣ ਸਵਾਲ ਇਹ ਵੀ ਹੈ ਹਮੀਰ ਸਿੰਘ ਜੀ, ਹੁਣ ਇਹ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਬੀਜੇਪੀ ਨੇ ਧਰੁਵੀਕਰਨ ਦਾ ਆਸਰਾ ਲਿਆ, ਧਰੁਵੀਕਰਨ ਦਾ ਆਸਰਾ ਲਿਆ ਹੈ, ਲੇਕਿਨ ਜੇਕਰ ਸਿੱਖ ਵੋਟ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਜੇ ਬੀਜੇਪੀ ਥੋੜੀ ਸਿਆਣਪ ਨਾਲ ਖੇਡਦੀ ਹੈ ਤਾਂ ਇਹ ਵੋਟ ਤਾਂ ਫਾਇਦਾ ਕਰ ਰਹੀ ਹੈ ਬੀਜੇਪੀ ਨੂੰ। ਜੇ ਇਹ ਵੋਟ ਸੁਰਜੀਤ ਕੌਰ ਨੂੰ ਪੈਂਦੀ ਆ ਤਾਂ ਕੁਦਰਤੀ ਤੌਰ ਤੇ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਇੱਧਰ ਆਉਂਦੀ ਹੈ। ਇਹ ਸਭ ਤੋਂ ਵੱਡਾ ਡੈਂਟ ਤਾਂ ਸੁਰਜੀਤ ਕੌਰ ਪਾ ਰਹੇ ਨੇ ਕਾਂਗਰਸ ਔਰ ਆਮ ਆਦਮੀ ਪਾਰਟੀ ਨੂੰ।
ਬੀਜੇਪੀ ਨੂੰ ਤਾਂ ਇਹਦਾ ਫਾਇਦਾ ਹੋਣਾ ਸੀ। ਮੈਨੂੰ ਲੱਗਦਾ ਕਿਤੇ ਲੈਣੇ ਤੇ ਦੇਣੇ ਨਾ ਪੈ ਜਾਣ ਇਹ ਮੂਵ। ਇਹ ਕਿਧਰੇ ਜੇ ਲੱਦੜ ਸਾਹਿਬ ਨੇ ਨਿੱਜੀ ਤੌਰ ਤੇ ਅੱਗੇ ਗੱਲ ਵਧਾਈ ਆ ਤਾਂ ਪਾਰਟੀ ਇਹਦੇ ਨਾਲੋਂ ਕਿਤੇ ਡਿਸਟੈਂਸ ਹੀ ਨਾ ਬਣਾ ਜੇ। ਚਲੋ ਭਾਵੇਂ ਇਹ ਅਨਾਉਂਸਮੈਂਟ ਨਾ ਵੀ ਆਵੇ, ਲੱਦੜ ਸਾਹਿਬ ਨੂੰ ਵਿਅਕਤੀਗਤ ਵੀ ਕਿਹਾ ਜਾ ਸਕਦਾ। ਸੋ ਮੈਨੂੰ ਲੱਗਦਾ ਕਿ ਉਹ ਧਰੁਵੀਕਰਨ ਦੇ ਨਜ਼ਰੀਏ ਤੋਂ ਚਾਹਣਗੇ ਕਿ ਬਾਕੀ ਵੋਟ ਜਿਹੜੀ ਦੂਜਿਆਂ ਦੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀਆਂ ਕਿ ਬਹੁਤ ਤਗੜੇ ਤਰੀਕੇ ਨਾਲ ਲੜ ਰਹੀਆਂ ਨੇ, ਉਹ ਉਹਨਾਂ ਨੂੰ ਡੈਂਟ ਪਵੇ। ਖੈਰ, ਮੈਂ ਇੱਥੇ ਥੋੜ੍ਹਾ ਜਿਹਾ ਅੱਗੇ ਜਾਣਾ ਚਾਹੂੰਗਾ ਕਿਉਂਕਿ ਆਪਾਂ ਇਹ ਸਾਰੀ ਗੱਲ ਕਰ ਰਹੇ ਹਾਂ, ਕਿਧਰੇ ਇਹ ਜਿਹੜਾ ਰਾਈਵਲ ਗਰੁੱਪ ਆ, ਬਾਗੀ ਗਰੁੱਪ ਆ, ਨਾਰਾਜ਼ ਨੇ ਸੁਖਬੀਰ ਤੋਂ, ਇਹਨਾਂ ਦੇ ਮਨ 'ਚ ਕਿਤੇ ਇੰਜ ਵੀ ਚੱਲ ਰਿਹਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਤੱਕੜੀ ਚੋਣ ਨਿਸ਼ਾਨ ਅਲਾਟ ਹੋਣ ਤੋਂ ਬਾਅਦ ਪਾਰਟੀ ਵੱਲੋਂ ਪਿਛਾਂਹ ਹੋਣ ਦਾ ਫੈਸਲਾ ਕੀ ਪਾਰਟੀ ਦੀ ਅਨੁਸ਼ਾਸਨ ਦੀ ਉਲੰਘਣਾ ਨਹੀਂ ਹੈ? ਇਹ ਕਿਹਨੇ ਕੀਤਾ, ਕਿਹੜੇ ਸਲਾਹਕਾਰ ਦੀ ਸਲਾਹ ਸੀ, ਕਿਹੜੇ ਲੀਡਰਾਂ ਨੇ ਪ੍ਰਧਾਨ ਨੂੰ ਉਕਸਾਇਆ, ਕਿਉਂ ਇਹ ਵਾਪਸ ਹੋਏ? ਇਹਦੇ ਸੰਬੰਧੀ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਤੇ ਸਭ ਤੋਂ ਸੀਨੀਅਰ ਆਗੂ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਆ ਭੂੰਦੜ ਸਾਹਿਬ, ਕੀ ਇਹ ਉਹਨਾਂ ਨੂੰ ਕੋਈ ਸ਼ਿਕਾਇਤ ਵੀ ਕੀਤੀ ਜਾ ਰਹੀ ਹੈ ਕਿ ਪਾਰਟੀ ਦੀ ਜਾਂਚ ਕਰਾਵੇ ਔਰ ਪਾਰਟੀ ਇਹ ਯਕੀਨੀ ਕਰੇ ਕਿ ਇਹ ਜਿਹੜੀ ਪਾਰਟੀ ਦੀ ਇਸ ਪੱਧਰ ਦੇ ਉੱਤੇ ਕਿ ਚੋਣ ਨਿਸ਼ਾਨ ਕਿਤੇ ਤੇ ਪਾਰਟੀ ਕਿਤੇ, ਤੁਹਾਨੂੰ ਲੱਗਦਾ ਕਿ ਇਹ ਹੱਕ ਰੱਖਦੇ ਨੇ, ਅਥਾਰਟੀ ਰੱਖਦੇ ਨੇ ਬਾਹਰ ਆ ਕੇ ਵੀ ਇਹੋ ਜਿਹੀ ਕੋਈ ਮੂਵ ਵੀ ਹੋ ਸਕਦੀ, ਤੇ ਕਿਹਦੇ ਵੱਲੋਂ ਹੋਊਗੀ ਜੇ ਹੋਵੇ ਤਾਂ?
ਇਹੋ ਜਿਹੇ ਇਸ਼ਾਰੇ ਮਿਲ ਰਹੇ ਨੇ। ਕਾਫੀ ਕਾਫੀ ਲੀਡਰਸ਼ਿਪ ਇਹ ਮੰਥਨ ਤਾਂ ਕਰ ਰਹੀ ਹੈ, ਗੱਲਬਾਤ ਹੋ ਰਹੀ ਹੈ, ਲੱਗਦੀ ਹੈ ਕਿਤੇ ਨਾ ਕਿਤੇ। ਕੱਲ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਜਿਵੇਂ ਪ੍ਰੈਸ ਕਾਨਫਰੰਸਾਂ ਹੋਈਆਂ, ਜਿਹੜਾ ਉਹਨਾਂ ਦਾ ਲੌਜਿਕ ਸੀ ਆਪਸ ਦੇ ਵਿੱਚ ਕਿ ਇਹ ਇਹ ਤਾਂ ਸਗੋਂ ਪਾਰਟੀ ਦੀ ਜਿਹੜੀ ਫਜ਼ੀਹਤ ਕੀਤੀ ਹੈ ਜਾਂ ਪਾਰਟੀ ਦੇ ਅਨੁਸ਼ਾਸਨ ਦੇ ਭੰਗ ਇਹਨਾਂ ਨੇ ਥੋੜੀ ਕੀਤਾ, ਉਹ ਤਾਂ ਸਗੋਂ ਉਧਰੋਂ ਹੋਇਆ ਦੂਜੇ ਪਾਸਿਓਂ। ਇਹ ਜਿਹੜੀ ਸਾਰੀਆਂ ਗੱਲਾਂ ਆ ਰਹੀਆਂ ਨੇ ਔਰ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਮੇਰੇ ਖਿਆਲ ਨਾਲ ਚੱਲਣ ਦੀ ਆਫੀਸ਼ੀਅਲੀ ਵੀ ਗੱਲ ਬਾਗੀ ਧੜੇ ਵੱਲੋਂ ਆਪਣੇ ਆਪ ਤਾਂ ਨਹੀਂ ਆਏਗੀ, ਤਾਂ ਆਫੀਸ਼ੀਅਲੀ ਇਹ ਸ਼ਿਕਾਇਤ ਜਾਂ ਬਾਕੀ ਚੀਜ਼ਾਂ ਤਾਂ ਇਹ ਤਾਂ ਕੈਂਡੀਡੇਟ ਹੀ ਮੇਰੇ ਖਿਆਲ ਨਾਲ ਮੇਨ ਰੂਪ ਦੇ ਵਿੱਚ ਕੈਂਡੀਡੇਟ ਦੀ ਤਰਫੋਂ ਹੀ, ਬੀਬੀ ਸਰਜੀਤ ਕੌਰ ਦੀ ਤਰਫੋਂ ਹੀ ਜਾ ਸਕਦੀ ਹੈ। ਇਹ ਚਰਚਾ ਦੀ ਇਨਫੋਰਮੇਸ਼ਨ ਮੇਰੇ ਕੋਲ ਹੈ ਇਸ ਲੈਵਲ ਦੀ ਕਿ ਉਹ ਬੀਬੀ ਇੱਕ ਚਿੱਠੀ ਲਿਖ ਕੇ ਭੁੰਦੜ ਸਾਹਿਬ ਨੂੰ ਭੇਜਦੇ ਕਿ ਇਹਦੀ ਜਾਂਚ ਕੀਤੀ ਜਾਏ ਕਿ ਕਿਹਨੇ ਅਨੁਸ਼ਾਸਨ ਭੰਗ ਕਰਾਇਆ। ਜਦੋਂ ਮੈਨੂੰ ਪ੍ਰਧਾਨ ਜੀ ਨੇ ਅਫੀਸ਼ੀਅਲੀ ਅਲਾਟਮੈਂਟ ਕੀਤੀ ਹੈ ਸਿੰਬਲ ਦੀ, ਆਪਣੇ ਆਪ ਤਾਂ ਆਈ ਨਹੀਂ ਤੇ ਉਹ ਮੇਰੇ ਕੋਲ ਸੀ। ਫਿਰ ਜਦੋਂ ਡੇਟਾਂ ਲੰਘ ਚੁੱਕੀਆਂ ਨੇ ਸਾਰੀਆਂ, ਫਿਰ ਇਹ ਸਾਰਾ ਕੁਝ ਕਰਾਉਣ ਦੀ ਗੱਲ, ਇਹ ਨਾ ਕੇਵਲ ਸਿੰਬਲ ਦੀ, ਬਾਕੀ ਅਕਾਲੀ ਦਲ ਦੀ ਵੀ ਤੋਹੀਨ ਹੈ। ਇਹ ਫੈਸਲਾ ਪਾਰਟੀ ਦਾ ਫੈਸਲਾ ਤਾਂ ਨਹੀਂ ਮੰਨਿਆ ਜਾ ਸਕਦਾ। ਜੇ ਪਾਰਟੀ ਇਹ ਫੈਸਲਾ ਕਰਾਉਂਦੀ ਤਾਂ ਜਿਨ੍ਹਾਂ ਨੂੰ ਆਥੋਰਾਈਜ਼ ਕੀਤਾ ਕੋਰ ਕਮੇਟੀ ਨੇ, ਚਾਰ ਮੈਂਬਰੀ ਕਮੇਟੀ ਨੂੰ ਤੇ ਪ੍ਰਧਾਨ ਜੀ ਨੇ, ਉਹਨਾਂ ਦੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਜਾਂਦੀ, ਉਹ ਮੀਟਿੰਗ 'ਚ ਬੈਠ ਕੇ ਫੈਸਲਾ ਕਰ ਲੈਂਦੇ ਫਿਰ ਗੱਲ। ਤੇ ਜਿਹੜਾ ਇਹ ਟੇਢੇ ਢੰਗ ਨਾਲ ਕੋਈ ਹੋਰ ਸੱਜਣਾ ਦੇ ਥਰੂ ਵਾਪਸ ਕਰਾਉਣਾ, ਬਾਕੀ ਚੀਜ਼ਾਂ ਕਰਨੀਆਂ, ਤੇ ਨਾਲ ਇੱਕ ਗੱਲ ਹੋਰ ਇਹਦੇ ਵਿੱਚ ਜੁੜਦੀ ਹੈ ਫਿਰ ਕਿ ਜਿਹੜਾ ਲੋਕਲ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਨੇ, ਉਹਨਾਂ ਨੇ ਅਨੈਤਿਕ ਵੀ ਇੱਕ ਗੱਲ ਕੀਤੀ ਹੈ ਇਸੇ ਮਾਮਲੇ ਦੇ ਵਿੱਚ। ਇਸੇ ਲਈ ਉਹ ਕਿਹਦੇ ਆਰਡਰ ਨਾਲ ਕੀਤੀ ਤੇ ਆਪ ਕਰ ਰਹੇ ਨੇ ਮੰਨਣ ਹੋਣੀ, ਕੁਲਵੰਤ ਸਿੰਘ ਮੰਨਣ, ਕਿ ਉਹ ਬੀਬੀ ਦੀ ਅਰਜ਼ੀ ਲਿਖ ਕੇ ਆਪ ਤੇ ਆਪ ਸਾਈਨ ਕਰਕੇ ਤੇ ਬੀਬੀ ਤੋਂ ਬਿਨਾਂ ਹੀ ਲੈਣ ਚਲੇ ਗਏ, ਵਿਡਰਾ ਕਰਨ ਚਲੇ ਗਏ। ਇਹ ਵੀ ਗੱਲ ਬਹੁਤ ਬੜੇ ਇਖਲਾਕੀ ਗੱਲ ਤਾਂ ਹੈਗੀ ਉਹ ਹੈ ਤੇ ਇਹ ਲੀਗਲੀ ਵੀ ਗਲਤ ਹੈ।
ਐਥੀਕਲੀ ਵੀ ਗਲਤ ਹੈ। ਇਹ ਦੋ ਮੁੱਦੇ ਇਹਦੇ ਵਿੱਚ ਇੰਪੋਰਟੈਂਟ ਨੇ ਜਿਹੜੇ ਉਸ ਸਾਰੇ ਮਾਮਲੇ 'ਚ। ਹਾਲਾਂਕਿ ਇਹਦੇ ਨਾਲ ਹੋਣਾ ਤਾਂ ਕੀ ਹੈ, ਨਾ ਭੂੰਦੜ ਸਾਹਿਬ ਨੇ ਨਾ ਬਾਕੀ ਪਾਰਟੀ ਨੇ ਕਰਨਾ, ਪਰ ਇੱਕ ਪੋਲੀਟੀਕਲੀ ਥੋੜਾ ਜਿਹਾ ਉਹਨਾਂ ਨੂੰ ਇੱਕ ਨਮੋਸ਼ੀ ਜ਼ਰੂਰ ਹੋ ਸਕਦੀ ਹੈ ਜਦੋਂ ਇਹ ਗੱਲ ਇਸ ਪਾਸੇ ਵੱਲ ਜੇ ਚੱਲਦੀ ਹੈ ਤਾਂ ਉਹ ਗੱਲ ਹੁੰਦੀ ਹੈ। ਔਰ ਇਹ ਇੱਕ ਮਤਲਬ, ਪਰ ਜਦ ਤੁਸੀਂ ਲੜਾਈ ਦੇ ਫਰੰਟ ਤੇ ਹੁੰਦੇ ਹੋ ਤਾਂ ਤੁਸੀਂ ਸਾਰੀਆਂ ਚੀਜ਼ਾਂ ਹੀ ਕਰਦੇ ਹੋ ਇੱਕ ਦੂਜੇ ਦੇ ਮਾਮਲੇ ਦੇ ਵਿੱਚ, ਜੋ ਵੀ ਉਸ ਲੈਵਲ ਦੇ ਉੱਤੇ ਚੱਲ ਸਕਦੀ ਹੁੰਦੀ ਹੈ। ਤੇ ਜੇ ਹੋ ਜਾਂਦਾ ਇਹਦੇ ਨਾਲ ਹੋਰ ਇੰਟਰਸਟਿੰਗ ਹੋਗਾ, ਜਵਾਬ ਉਡੀਕਣਾ ਇੰਟਰਸਟਿੰਗ ਹੋਏਗਾ ਘੱਟੋ ਘੱਟ ਉਸ ਸਾਰੇ ਮਾਮਲੇ 'ਚ। ਉਹ ਕਹਿੰਦੇ ਨੇ ਕਿ ਇੱਕ ਲੌਜਿਕ ਇਹ ਵੀ ਦਿੰਦੇ ਨੇ ਨਾਲ ਕਿ ਲੌਜਿਕ ਇਹ ਹੈ ਵੀ ਆਦੇਸ਼ ਪ੍ਰਤਾਪ ਸਿੰਘ ਨੂੰ ਤਾਂ ਤੁਸੀਂ ਬਿਨਾਂ ਨੋਟਿਸ ਦਿੱਤੇ, ਬਿਨਾਂ ਉਹਦੇ ਜਵਾਬਦੇਹੀ ਕੱਢਤਾ, ਉਹਨੂੰ ਨੋਟਿਸ ਦੇ ਕੇ ਕਹਿੰਦੇ ਘੱਟੋ ਘੱਟ ਕਹਿੰਦੇ ਵੀ ਭਾਈ ਇਹ ਕੀ ਗੱਲ ਹੈ, ਤੇ ਇੱਧਰ ਜਿਨ੍ਹਾਂ ਨੇ ਇਹ ਕੰਮ ਕੀਤਾ ਤੇ ਉਹਦਾ ਕੌਣ ਜ਼ਿੰਮੇਵਾਰ ਹੈ, ਉਹਨੂੰ ਨੋਟਿਸ ਤਾਂ ਦਿਓ। ਬਾਕੀ ਚੀਜ਼ਾਂ ਬਾਅਦ ਦੀਆਂ ਗੱਲ ਨੇ, ਚਲੋ ਅਸੀਂ ਨਹੀਂ ਕਹਿੰਦੇ ਉਹ ਠੀਕ ਤਰੀਕਾ ਐਵੇਂ ਕੱਢ ਦੇਣ ਦਾ, ਬਰਖਾਸਤ ਕਰ ਦੇਣ ਦਾ। ਇੱਕ ਵਿਧੀ ਵਿਧਾਨ ਹੁੰਦਾ, ਤੁਸੀਂ ਨੋਟਿਸ ਦਿੰਦੇ ਹੋ ਬੰਦੇ ਨੂੰ, ਕਹਿੰਦੇ ਨੇ ਨਾ ਕਿ ਜਿਹੜੇ ਬੰਦੇ ਨੂੰ ਫਾਂਸੀ ਵੀ ਲਾਉਣੀ ਹੈ, ਉਮਰ ਕੈਦ ਦੇਣੀ ਹੈ, ਉਹਨੂੰ ਮੌਕਾ ਮਿਲਦਾ ਆਪਣੀ ਸਫਾਈ ਪੇਸ਼ ਕਰਨ ਦਾ ਕਿ ਗੱਲ ਆਏ ਓਪਨਲੀ, ਉਸ ਪਰ ਉਸ ਮੰਚ ਤੇ ਮਿਲਦਾ ਜਿਹੜੇ ਮੰਚ ਨੇ ਸਜ਼ਾ ਦੇਣੀ ਹੁੰਦੀ ਹੈ। ਤੇ ਤੁਸੀਂ ਤਾਂ ਕਈ ਮਾਮਲਿਆਂ 'ਚ ਇਹ ਵੀ ਨਹੀਂ ਦਿੱਤਾ ਲੋਕਾਂ ਨੂੰ, ਤੇ ਹੁਣ ਜੇ ਇਸ ਪਾਸੇ ਵੱਲ ਦਿੱਤਾ ਜਾਂਦਾ ਹੈ, ਕੋਈ ਮੌਕਾ ਦੇ ਕੇ ਵੀ ਕੋਈ ਗੱਲ ਕੀਤੀ ਜਾਂਦੀ ਹੈ, ਤਾਂ ਅਕਾਲੀ ਦਲ ਦੀ ਅੰਦਰੂਨੀ ਪੋਲਿਟਿਕਸ ਦੇ ਵਿੱਚ ਇਹ ਗੱਲ ਅੱਗੇ ਜ਼ਰੂਰ ਵਧੇਗੀ, ਹੋਰ ਨਵੇਂ ਤੋਂ ਨਵੇਂ ਲੌਜਿਕ ਪੈਦਾ ਹੋਣਗੇ।
ਦੇਖੋ, ਬੀਬੀ ਜਗੀਰ ਕੌਰ ਉਹ ਚਿੱਠੀ ਵੀ ਦਿਖਾ ਰਹੇ ਸਨ ਕੱਲ। ਹੁਣ ਸਵਾਲ ਇਹ ਹੈ ਕਿ ਬੀਬੀ ਸੁਰਜੀਤ ਕੌਰ ਸ਼ਿਕਾਇਤ ਦੇਣਗੇ ਰਿਟਰਨਿੰਗ ਅਫਸਰ ਨੂੰ ਕਿ ਮੇਰੇ ਜਾਲੀ ਦਸਤਖਤ ਕਰਕੇ ਜਿਹੜੇ ਮੇਰੇ ਕਾਗਜ਼ ਵਾਪਸ ਲੈਣ ਦੀ ਪ੍ਰਕਿਰਿਆ ਹੋਈ ਔਰ ਰਿਟਰਨਿੰਗ ਅਫਸਰ ਕੋਲ ਹੋਈ, ਇਹਦੀ ਜਾਂਚ ਹੋਵੇ ਤੇ ਇੱਥੇ ਕੋਈ ਐਫ ਆਈ ਆਰ ਦਰਜ ਕਰਕੇ ਵਿਸਤ੍ਰਿਤ ਜਾਂਚ ਕੀਤੀ ਜਾਵੇ, ਕਿ ਉਹ ਇੰਜ ਦੀ ਕੋਈ ਦੇਣਗੇ ਸ਼ਿਕਾਇਤ? ਤੇ ਦੂਜੇ ਬੰਨੇ ਕੀ ਉਹ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਨੂੰ ਵੀ ਸ਼ਿਕਾਇਤ ਦੇਣਗੇ ਕਿ ਮੇਰੇ ਨਾਲ ਜ਼ਿਆਦਤੀ ਹੋਈ ਹੈ, ਪਾਰਟੀ ਦਾ ਫੈਸਲਾ, ਪਾਰਟੀ ਦਾ ਡਿਸਪਲਿਨ ਕਿਹਨੇ ਭੰਗ ਕੀਤਾ ਹੈ? ਉਹ ਸਵਾਲ ਤੇ ਕਾਫੀ ਰੌਚਕ ਬਣ ਜਾਊਗਾ।